ਅਕਸਰ ਤੁਸੀਂ ਇੱਕ ਸੋਸ਼ਲ ਮੀਡੀਆ ਤੇ ਸ਼ੇਅਰ ਸੁਣਿਆ ਹੋਣਾ ਕਿ ਜਿਨ੍ਹਾਂ ਨੂੰ ਤੁਸੀਂ ਜਾ ਕੇ ਮਿਲਦੇ ਹੋ, ਉਹ ਸਾਨੂੰ ਆ ਕੇ ਮਿਲਦੇ ਆ। ਤੇ ਮੈਂ ਉਹਦੇ ਵਿੱਚ ਇੱਕ ਗੱਲ ਹੋਰ ਐਡ ਕਰਦਾ ਕਿ ਜਿਨ੍ਹਾਂ ਨੂੰ ਤੁਸੀਂ ਜਾ ਕੇ ਮਿਲਦੇ ਹੋ ਡੇਰੇ ਵਿੱਚ, ਉਹ ਸਾਨੂੰ ਆ ਕੇ ਮਿਲਦੇ ਆ ਜੇਲ੍ਹ ਵਿੱਚ। ਤੁਸੀਂ ਸਮਝ ਤਾਂ ਗਏ ਹੋਵੋਗੇ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਬਿਆਸ ਵਾਲੇ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਵਿੱਚ ਮਿਲ ਕੇ ਆਏ ਆ। ਵਧੀਆ ਗੱਲ ਹੈ, ਮਿਲਣਾ, ਮੁਲਾਕਾਤਾਂ ਕਰਨੀਆਂ ਚੰਗਾ ਹੈ, ਮੁਲਾਕਾਤਾਂ ਦੇ ਨਾਲ ਪਿਆਰ ਵੱਧਦਾ ਹੈ। ਪਰ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਜਿਹੜੇ ਮਜੀਠੀਏ ਨੂੰ ਜੇਲ੍ਹ ਪ੍ਰਸ਼ਾਸਨ ਨੇ, ਪੰਜਾਬ ਸਰਕਾਰ ਨੇ ਪਰਿਵਾਰ ਨਾਲ ਨਹੀਂ ਮਿਲਣ ਦਿੱਤਾ, ਅਕਾਲੀ ਵਰਕਰਾਂ ਨਾਲ ਨਹੀਂ ਮਿਲਣ ਦਿੱਤਾ, ਤੇ ਉਹਨਾਂ ਨੇ ਬਾਬੇ ਗੁਰਿੰਦਰ ਸਿੰਘ ਢਿੱਲੋਂ ਨੂੰ, ਬਿਆਸ ਵਾਲੇ ਬਾਬੇ ਨੂੰ ਪਰਮਿਸ਼ਨ ਦਿੱਤੀ ਹੈ, ਮਿਲਣ ਦਾ ਸਮਾਂ ਦਿੱਤਾ ਹੈ ਤੇ ਮੁਲਾਕਾਤ ਵੀ ਕਹਿੰਦੇ ਤੀਹ, ਪੈਂਤੀ, ਚਾਲੀ ਮਿੰਟ ਦੇ ਕਰੀਬ ਹੋਈ ਹੈ। ਵਧੀਆ ਗੱਲ ਹੈ। ਤੇ ਨਾਲ ਹੀ ਉਦੋਂ ਸੀਐਮ ਭਗਵੰਤ ਸਿੰਘ ਮਾਨ ਨੇ ਜਿਹੜੇ ਜਿਹੜੇ ਭਾਵੇਂ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਸੀ, ਕਾਂਗਰਸੀ ਸੀ ਜਾਂ ਭਾਜਪਾ ਵਾਲੇ ਸੀ, ਜਿਨ੍ਹਾਂ ਨੇ ਮਜੀਠੀਏ ਦੀ ਹਮਾਇਤ ਕੀਤੀ ਸੀ, ਆਖਿਆ ਸੀ ਕਿ ਉਹਨੂੰ ਨਜਾਇਜ਼ ਪਰੇਸ਼ਾਨ ਕੀਤਾ ਜਾ ਰਿਹਾ ਹੈ, ਭਗਵੰਤ ਮਾਨ ਨੇ ਉਹਨਾਂ ਦਾ ਜਲੂਸ ਕੱਢਤਾ ਸੀ ਕਿ ਇਹ ਉਹਦੀ ਸਪੋਰਟ ਕਰਦੇ ਆ ਚਿੱਟੇ ਵਾਲੇ ਦੀ। ਤੇ ਮਾਨ ਸਾਹਿਬ, ਬਾਬਾ ਬਿਆਸ ਵਾਲਾ ਵੀ ਚਿੱਟੇ ਵਾਲੇ ਨੂੰ ਮਿਲ ਕੇ ਆਇਆ, ਕਿਵੇਂ ਮੂੰਹ ਪੱਕਿਆ, ਬੋਲਿਆ ਨਹੀਂ ਗਿਆ? ਜਾਂ ਦੂਜੇ ਵੀ ਜਿਹੜੇ ਹੋਰ ਪਾਰਟੀਆਂ ਵਾਲੇ ਆ, ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਲੱਗਦਾ ਹੈ ਬਾਬੇ ਦਾ ਜ਼ੋਰ ਚੱਲਦਾ ਹੈ। ਉਹ ਜਿਵੇਂ ਪਿੱਛੇ ਜਿਹੇ ਗੀਤ ਆਇਆ ਨਾ, ਬੇਬੇ ਨੀ ਮੈਂ ਸੰਤ ਬਣੂੰਗਾ, ਬੰਦਾ ਬੜਾ ਚਲੰਤ ਬਣੂੰਗਾ, ਉਹੀ ਗੱਲ ਹੈ। ਅੱਜ ਕੱਲ੍ਹ ਬਾਬਿਆਂ ਦੀ ਚਾਂਦੀ ਆ ਬਈ। ਤੇ ਜਿਵੇਂ ਆਮ ਕਰਕੇ ਅਸੀਂ ਇੱਕ ਤੇ ਇੱਕ ਦੋ ਸਮਝਦੇ ਹਾਂ, ਪਰ ਇਹ ਸਿਆਸਤ ਹੈ, ਇਹ ਇੱਕ ਤੇ ਇੱਕ ਨੂੰ ਗਿਆਰਾਂ ਬਣਾਉਂਦੀ ਹੈ। ਆਉਣ ਵਾਲੇ ਸਮੇਂ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਬੜੇ ਨਤੀਜੇ ਨਿਕਲਣੇ ਆ, ਬੜੀ ਭੱਜ ਦੌੜ ਹੋਣੀ ਹੈ, ਬੜੇ ਨਵੇਂ ਸਮੀਕਰਨ ਬਣਨਗੇ, ਕਿਉਂਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਬਿਆਸ ਵਾਲੇ, ਉਹਨਾਂ ਦੀ ਝਾੜੂ ਵਾਲਿਆਂ ਨਾਲ ਵੀ ਠੀਕ ਹੈ, ਅਕਾਲੀਆਂ ਨਾਲ ਵੀ ਠੀਕ ਹੈ ਤੇ ਮੋਦੀ ਸਾਹਿਬ ਹੋਰਾਂ ਨਾਲ ਵੀ ਠੀਕ ਹੈ ਤੇ ਕਾਂਗਰਸੀ ਉਹਨਾਂ ਨਾਲ ਵੀ ਠੀਕ ਹੈ। ਜਿਨ੍ਹਾਂ ਨੂੰ ਗੱਲ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਜੀ। ਧੰਨਵਾਦ।